ਧੋ ਕੇ ਨਾ ਰੱਖਾਂ। ਪਤਾ ਨਹੀਂ ਫੋਨ ਨੂੰ ਕੀ ਹੋ ਗਿਆ, ਨਾ ਮੁੰਡੇ ਦਾ ਫੋਨ ਆਇਆ ਨਾ ਕੁੜੀ ਦਾ ਫੋਨ ਆਇਆ। ਕਿਤੇ ਰੀਚਾਰਜ ਨਾ ਖਤਮ ਹੋ ਗਿਆ ਹੋਵੇ। ਅੱਗੇ ਤੇ ਵਾਹਵਾ ਰੀਚਾਰਜ ਮੁੱਕ ਵੀ ਜਾਂਦਾ ਸੀ ਨਾ ਤੇ ਫੋਨ ਤਾਂ ਵੀ ਆਉਂਦਾ ਰਹਿੰਦਾ ਸੀ। ਹੁਣ ਤੇ ਨਵਾਂ ਹੀ ਪੰਗਾ ਪਾ ਤਾ ਇਹਨਾਂ ਨੇ, ਰੀਚਾਰਜ ਮੁੱਕ ਜੇ ਤੇ ਫੋਨ ਆਉਣੋਂ ਵੀ ਬੰਦ ਹੋ ਜਾਂਦਾ ਆ। ਚੱਲ ਕਿਸੇ ਨੂੰ ਪੁੱਛਦੀ ਆ, ਵਿਖਾਉਣੀ ਆ ਕਿਸੇ ਨੂੰ ਫੋਨ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਸਿਮੀ, ਕੀ ਹਾਲ ਆ?
ਠੀਕ ਠਾਕ।
ਸਿਮੀ, ਚੰਗਾ ਹੋਇਆ ਤੂੰ ਆ ਗਈ ਆ। ਅੜੀ ਆਈ ਹਾਂ ਮਾੜਾ ਜਿਹਾ ਮੇਰਾ ਫੋਨ ਵੇਖੀ ਕੀ ਹੋ ਗਿਆ, ਚੱਲਣ ਹੀ ਨਹੀਂ ਡਿਆ।
ਚਲੋ।
ਬਹਿ ਜਾ। ਆ ਵੇਖਾਂ ਕਿਤੇ ਇਹਦਾ ਰੀਚਾਰਜ ਜਿਹਾ ਤਾਂ ਨਹੀਂ ਮੁੱਕ ਗਿਆ। ਫੋਨ ਹੀ ਨਹੀਂ ਆਇਆ ਨਾ ਮੁੰਡੇ ਦਾ ਨਾ ਕੁੜੀ ਦਾ। ਚੱਲ ਕੁੜੀ ਦੀ ਤੇ ਕੋਈ ਗੱਲ ਨਹੀਂ, ਉਹਨੂੰ ਤਾਂ ਮੈਂ ਲਾ ਵੀ ਲਵਾਂਗੀ। ਮੁੰਡਾ ਤੇ ਪਰਦੇਸੀ ਆ ਵਿਚਾਰਾ, ਜੇ ਨਾ ਨਾ ਕਰਾਂ ਤੇ ਬੜਾ ਹੀ ਪਰੇਸ਼ਾਨ ਹੋ ਜਾਂਦਾ ਜੇ ਮੇਰਾ ਫੋਨ ਹੀ ਨਾ ਚੱਲੇ।
ਚਾਚੀ, ਰੀਚਾਰਜ ਤੇ ਹਜੇ ਹੈਗਾ ਹੈ, ਹਜੇ ਚਾਰ ਪੰਜ ਦਿਨ ਪਏ ਨੇ।
ਅੱਛਾ ਅੱਛਾ, ਚੱਲ ਫੇਰ ਤੇ ਠੀਕ ਆ।
ਹਾਂ, ਕੋਈ ਨਹੀਂ, ਜਦੋਂ ਮੁੱਕੇਗਾ ਨਾ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਰੀਚਾਰਜ ਕਰਾ ਦਾਂਗੀ।
ਕੋਈ ਗੱਲ ਨਹੀਂ, ਉਹ ਤੇ ਕਰਵਾ ਦੀ, ਪਰ ਪਤਾ ਨਹੀਂ ਨਾ ਇਹਦਾ ਲੱਗਦਾ, ਅੱਜ ਕੱਲ੍ਹ ਰੀਚਾਰਜ ਵੀ ਝੱਟ ਮੁੱਕ ਜਾਂਦਾ ਆ।
ਅੱਛਾ ਅੱਛਾ, ਉੱਦਾਂ ਠੀਕ ਆ ਤੁਹਾਡਾ ਫੋਨ?
ਹੋਰ ਮਹੀਨੇ ਦਾ ਕਹਿੰਦੇ ਆ, ਅਠਾਈ ਦਿਨ ਚ ਹੀ ਮੁੱਕ ਜਾਂਦਾ ਈ ਓ।
ਹਾਂਜੀ।
ਸਿੰਮੀ, ਹੋਰ ਘਰੇ ਸਭ ਠੀਕ ਠਾਕ ਆ?
ਕਾਹਦਾ ਠੀਕ ਆ ਚਾਚੀ, ਇੰਨਾ ਦੁਖੀ ਕੀਤਾ ਨਾ ਇਹ ਨੂੰਹ ਸੱਸ ਨੇ ਕਿਤੇ ਮੈਨੂੰ, ਤੇ ਆਹ ਜਿਹੜੀ ਨਿੱਕੀ ਆ ਨਾ, ਕੋਈ ਨਹੀਂ ਕਿਤੇ ਕੰਮ ਕਰਦੀ।
ਕਿਉਂ?
ਸਾਰਾ ਦਿਨ ਨਾ ਮੈਨੂੰ ਹੀ ਕੰਮ ਤੇ ਲਾਈ ਰੱਖਦੀਆਂ ਨੇ ਤੇ ਆਪ ਨੂੰਹ ਸੱਸ ਵਿਹਲੀਆਂ ਬੈਠੀਆਂ ਮੰਜੇ ਤੋੜਦੀਆਂ ਰਹਿੰਦੀਆਂ ਨੇ।
ਤੇ ਤੂੰ ਮੁੰਡੇ ਨੂੰ ਕਹਿਣਾ ਸੀ ਨਾ, ਆਪੇ ਉਹ ਇਹਨਾਂ ਨਾਲ ਗੱਲ ਕਰਦਾ।
ਮੁੰਡੇ ਨੂੰ ਕੀ ਕਵਾਂ, ਤੁਹਾਨੂੰ ਪਤਾ ਵਾ ਵੀ ਉਹਦੇ ਵਾਲਾ ਤੇ ਹੁਣ ਬਾਹਰ ਆ ਤੇ ਮੰਮੀ ਵੀ ਫਿਰ ਉਹਦਾ ਹੀ ਸਾਥ ਦਿੰਦੇ ਨੇ, ਤੇ ਜੇ ਮੈਂ ਇਹਨਾਂ ਨੂੰ ਕਹਿੰਨੀ ਆ, ਇਹ ਸ਼ਾਮਾਂ ਨੂੰ ਅੱਗੇ ਖਪੇ ਆਉਂਦੇ ਨੇ, ਤੇ ਜੇ ਇਹਨਾਂ ਨੂੰ ਦੱਸਦੀ ਆ ਤੇ ਇਹ ਵੀ ਫਿਰ ਮੰਮੀ ਦੇ ਮਗਰ ਹੀ ਲੱਗਦੇ ਨੇ। ਤੇ ਹੁਣ ਬੰਦਾ ਕੀ ਕਰੇ? ਨਾਲੇ ਤੁਹਾਨੂੰ ਪਤਾ ਹੀ ਆ ਵੀ ਉਹਦੀ ਕੁੜੀ ਆ, ਤੇ ਹੁਣ ਕੁੜੀ ਸਾਂਭਣੀ ਕੰਮ ਕਿਹਦਾ ਵਾ? ਉਹਦਾ ਹੀ ਕੰਮ ਆ ਵੀ ਆਪਣੀ ਕੁੜੀ ਸਾਂਭੇ। ਹੁਣ ਇਹ ਤਾਂ ਮੈਨੂੰ ਕਹਿੰਦੇ ਨੇ ਵੀ ਕੁੜੀ ਵੀ ਸਾਂਭ ਤੇ ਕੰਮ ਵੀ ਕਰ। ਤੁਹਾਨੂੰ ਵੀ ਪਤਾ ਵੀ ਇੱਕੋ ਟਾਈਮ 'ਚ ਨਾ ਵੀ ਇੱਕੋ ਹੀ ਕੰਮ ਹੋ ਸਕਦਾ, ਜਾਂ ਤਾਂ ਮੈਂ ਕੁੜੀ ਸਾਂਭ ਲਾਂ ਤੇ ਜਾਂ ਮੈਂ ਕੰਮ ਕਰਕੇ ਦੇ ਦਾਂ। ਮੈਂ ਤਾਂ ਇੰਨੀ ਦੁਖੀ ਹੋ ਗਈ ਦੀ ਆ ਨਾ ਵੀ ਮੇਰਾ ਜੀਅ ਕਰਦਾ ਕਈ ਵਾਰੀ ਤਾਂ ਸਾਰਾ ਕੁਝ ਛੱਡ ਕੇ ਹੀ ਚਲ ਜਾ।
ਇਹ ਤੇ ਮਾੜੀ ਗੱਲ ਹੈ ਨਾ ਫਿਰ ਇਹਨਾਂ ਵਾਸਤੇ, ਏਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ।
ਹਾਂਜੀ।
ਚੱਲ ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਹੁਣ ਮੈਂ ਜਾਨੀ ਆ ਤੇ ਜਾ ਕੇ ਕੋਈ ਕੰਮ ਕਰ ਵੇਖਦੀ ਆ।
ਲੈ ਹੁਣੇ ਤੂੰ ਕਹਿਣ ਡਈ ਮੈਂ ਕੰਮ ਤੋਂ ਦੁਖੀ ਆ, ਤੇ ਹੁਣ ਤੂੰ ਘਰ ਵੀ ਚੱਲੀ ਆ। ਕੋਈ ਨਹੀਂ, ਬਹਿ ਜਾ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ। ਲੈ ਸਿੰਮੀ, ਚਾਹ ਪੀ।
ਚਾਚੀ, ਸਿਮਰ ਨਹੀਂ ਆਈ ਹੁਣ ਕਦੇ?
ਨਾ, ਵਾਹਵਾ ਟਾਈਮ ਹੀ ਹੋ ਗਿਆ ਆ।
ਅੱਛਾ ਅੱਛਾ।
ਘਰ ਚੋਂ ਕਿੱਥੇ ਨਿਕਲਿਆ ਜਾਂਦਾ, ਤਾਂ ਹੀ ਤੇ ਤੈਨੂੰ ਫੋਨ ਕਹਿਣ ਡਈ ਵੀ ਵੇਖ ਕਿਤੇ ਰੀਚਾਰਜ ਨਹੀਂ ਮੁੱਕਣਿਆ। ਬੰਦਾ ਕਿਹਨੂੰ ਕਹਿੰਦਾ ਫਿਰ ਹਾਲ ਚਾਲ ਹੀ ਪੁੱਛ ਲੈਂਦਾ ਫੋਨ ਤੇ।
ਹੂੰ, ਉਦਾਂ ਵੀ ਉਹਨੂੰ ਆਈ ਨੂੰ ਕਿੰਨਾ ਚਿਰ ਹੋ ਗਿਆ, ਮੈਂ ਤਾਂ ਬੜੇ ਚਿਰ ਦੀ ਉਹਨੂੰ ਮਿਲੀ ਆ।
ਆਹੋ, ਜਦੋਂ ਤੈਨੂੰ ਪਤਾ ਘਰ 'ਚ ਕਬੀਲਦਾਰੀਆਂ ਪੈ ਜਾਣ ਨਾ, ਫੇਰ ਕਿੱਥੇ ਨਿਕਲਿਆ ਜਾਂਦਾ ਆ।
ਆਹੋ, ਇਹ ਤੇ ਹੈ ਚਾਚੀ।
ਹੂੰ।
ਚੱਲ ਵਧੀਆ, ਕੋਈ ਨਹੀਂ, ਖੁਸ਼ ਰਵੇ ਸਗੋਂ ਆਪਣੇ ਘਰ ਉੱਥੇ ਹੀ।
ਇਹ ਤੇ ਗੱਲ ਸਹੀ ਆ ਤੇਰੀ। ਧੀ ਪੁੱਤ ਆਪਣੇ ਘਰ ਹੀ ਖੁਸ਼ ਚੰਗਾ ਲੱਗਦਾ।
ਹਾਂ। ਚੰਗਾ ਚਾਚੀ, ਹੁਣ ਫਿਰ ਮੈਂ ਜਾਨੀ ਆ।
ਚੰਗਾ ਸਿਮੀ, ਆ ਜਾ ਕਰ।
ਹਾਂ, ਠੀਕ ਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਨੂਰ ਠੀਕ ਆ?
ਹਾਂਜੀ, ਠੀਕ ਠਾਕ ਆ। ਕੀ ਗੱਲ, ਬਾਹਰ ਬੈਠੇ ਜੇ?
ਉਦਾਂ ਹੀ ਬਹਿ ਗਈ ਇੱਥੇ ਬਾਹਰ, ਹਵਾ ਜੀ ਆਉਣ ਡਈ ਸੀ।
ਹਾਂਜੀ, ਇਹ ਤਾਂ ਹੈ। ਮੈਂ ਵੀ ਉਹਨੂੰ ਹੁਣੇ ਸਵਾਲ ਕੇ ਆਈ ਆ ਤੇ ਮੈਂ ਆਖਣ ਡਈ ਚੱਲ ਚਾਚੀ ਵੱਲ ਹੋ ਆਉਂਦੀ ਆ, ਮਨ ਹੋਰ ਦਾ ਹੋਰ ਹੋ ਜਾਂਦਾ।
ਕਿਉਂ, ਕੀ ਗੱਲ, ਕੋਈ ਘਰ 'ਚ ਗੱਲ ਹੋਈ ਆ?
ਚਾਚੀ ਜੀ, ਤੁਹਾਨੂੰ ਤਾਂ ਪਤਾ ਹੀ ਆ, ਘਰ 'ਚ ਨਿੱਕੀ ਮੋਟੀ ਗੱਲ ਤੇ ਹੁੰਦੀ ਰਹਿੰਦੀ ਆ।
ਆਹੋ, ਸਿੰਮੀ ਵੀ ਆਈ ਸੀ ਵਿਚਾਰੀ।
ਸਿੰਮੀ ਆਈ ਸੀ? ਕੀ ਕਹਿ ਕੇ ਗਈ ਉਹ?
ਆਹੋ, ਇਹੋ ਹੀ ਗੱਲਾਂ ਜੋ ਘਰ ਵਿੱਚ ਹੁੰਦੀਆਂ ਆ। ਸੰਦੀਪ, ਦਿਲ ਤੇ ਨਹੀਂ ਕਰਦਾ ਕਹਿਣ ਨੂੰ ਵੀ ਚੁਗਲੀ ਹੋ ਜਾਂਦੀ ਆ, ਪਰ ਨਾ ਮੂੰਹ ਤੋਂ ਬੜੀ ਵਿਚਾਰੀ ਦੁਖੀ ਲੱਗਣ ਡਈ ਸੀ।
ਨਹੀਂ ਚਾਚੀ ਜੀ। ਨਹੀਂ, ਦੁਖੀ ਉਹਨੇ ਕਾਹਦੇ ਵਾਸਤੇ ਹੋਣਾ? ਤੁਸੀਂ ਦੱਸੋ ਕੀ ਕਹਿ ਕੇ ਗਈ ਹੈ, ਚੁਗਲੀ ਕਾਹਦੀ ਇਹਦੇ 'ਚ?
ਇਹੋ ਹੀ ਆਂਦੀ ਵੀ ਸਾਰਾ ਕੰਮ ਚਾਚੀ ਮੈਨੂੰ ਹੀ ਕਰਨਾ ਪੈਂਦਾ ਆ।
ਚਾਚੀ ਜੀ, ਤੁਹਾਨੂੰ ਨਹੀਂ ਪਤਾ, ਸਾਰਾ ਕੰਮ ਉਹ ਕੋਈ ਨਹੀਂ ਕਰਦੀ ਹੈਗੀ। ਮੈਂ ਤੇ ਮੰਮੀ ਉਹ ਤੋਂ ਪਤਾ ਕਿੰਨੇ ਦੁਖੀ ਆ ਆਪਾਂ। ਸਾਰਾ ਦਿਨ ਸੁੱਤੀ ਰਹਿੰਦੀ ਉਹ। ਤੁਹਾਨੂੰ ਤਾਂ ਪਤਾ ਹੀ ਆ, ਸਾਡੇ ਦੋਵਾਂ ਦੇ ਉੱਠਣ ਤੋਂ ਪਹਿਲਾਂ ਨਾ ਮੰਮੀ ਉੱਠ ਜਾਂਦੇ ਆ ਤੇ ਘਰ ਦਾ ਸਾਰਾ ਕੰਮ ਕਰ ਲੈਂਦੇ ਆ। ਬਾਕੀ ਸਵੇਰ ਦੀ ਰੋਟੀ ਬਣਾਉਣੀ ਹੁੰਦੀ ਆ, ਉਹ ਮੈਂ ਬਣਾ ਲੈਂਦੀ ਆ ਤੇ ਝਾੜੂ ਪੋਚੇ ਵਾਲੀ ਤਾਂ ਅਸੀਂ ਲਾਈ ਹੋਈ ਆ। ਇਹਨੂੰ ਕਿਤੇ ਕਿਤੇ ਕਹਿ ਦਈਏ ਨਾ ਵੀ ਦੁਪਹਿਰ ਦੀ ਰੋਟੀ ਬਣਾ ਦੇ, ਤਾਂ ਉਹ ਵੀ ਇੱਦਾਂ ਕਰਦੀ ਜਿੱਦਾਂ ਅਹਿਸਾਨ ਕਰਦੀ ਹੋਏ। ਇਹ ਤਾਂ ਕਹਿੰਦੀ ਬਸ ਸਾਰਾ ਦਿਨ ਸੁੱਤੀ ਰਵਾਂ, ਕੰਮ ਨੂੰ ਤਾਂ ਕਿਤੇ ਹੱਥ ਨਹੀਂ ਲਾਉਂਦੀ ਇਹ।
ਹੂੰ, ਮਾੜੀ ਗੱਲ ਆ ਨਾ ਫਿਰ।
ਤੇ ਹੋਰ ਕੀ ਆ, ਤੁਹਾਨੂੰ ਪਤਾ ਮੇਰੀ ਨਿੱਕੀ ਜਿਹੀ ਧੀ ਆ ਤੇ ਮੈਂ ਉਹਨੂੰ ਵੀ ਦੇਖਣਾ ਹੁੰਦਾ ਵਾ। ਤੇ ਸਿੰਮੀ ਕਹਿ ਦਿੰਦੀ ਆ, ਮੰਮੀ ਤੁਸੀਂ ਤੇ ਇਹਦਾ ਸਾਥ ਦਿੰਦੇ ਜੇ। ਤੇ ਮੰਮੀ ਫੇਰ ਕੀ ਕਰਨ ਵਿਚਾਰੇ, ਉਹ ਵੀ ਕਹਿੰਦੇ ਹੁਣ ਇਹਨੇ ਆਪਣੀ ਧੀ ਨੂੰ ਵੀ ਤਾਂ ਸਾਂਭਣਾ ਹੀ ਆ। ਤੈਨੂੰ ਮੈਂ ਕਿੰਨਾ ਕੁ ਕੰਮ ਕਹਿ ਤਾ ਵਾ।
ਆਹੋ, ਇਹ ਤੇ ਗੱਲ ਤੇਰੀ ਸਹੀ ਆ ਸੰਦੀਪ।
ਚਾਚੀ ਜੀ, ਉਹ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਹੈਗੀ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ।
ਹੂੰ।
ਚਲੋ ਠੀਕ ਆ, ਮੈਂ ਨਾ ਜਾਂਦੀ ਹਾਂ, ਨੂਰ ਨਾ ਉੱਠ ਗਈ ਹੋਏ, ਉਹਨੂੰ ਸਵਾਲ ਕੇ ਆਈ ਸੀ।
ਨਹੀਂ ਨਹੀਂ, ਬਹਿ ਜਾ ਸੰਦੀਪ, ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਜਾਈ।
ਨਹੀਂ, ਕੋਈ ਗੱਲ ਨਹੀਂ, ਚਾਹ ਫੇਰ ਕਿਤੇ ਆ ਕੇ ਪੀ ਲੂੰਗੀ, ਹੁਣ ਮੈਂ ਜਾਂਦੀ ਹਾਂ।
ਅੱਛਾ।
ਫੇਰ ਆਵਾਂਗੀ, ਨਾਲ ਨੂਰ ਨੂੰ ਲੈ ਕੇ ਆਵਾਂਗੀ।
ਚੰਗਾ। ਸਿੰਮੀ ਵਿਚਾਰੀ ਆਪਣੀਆਂ ਸੁਣਾ ਗਈ ਆ, ਸੰਦੀਪ ਆਪਣੀਆਂ ਸੁਣਾ ਗਈ ਆ। ਹੁਣ ਬੰਦਾ ਮੰਨੇ ਕਿਹਦੀ? ਉਹ ਆਂਦੀ ਮੈਂ ਬੜੀ ਦੁਖੀ, ਉਹ ਆਂਦੀ ਮੈਂ ਬੜੀ ਦੁਖੀ। ਚੱਲ ਅਸੀਂ ਕੀ ਕਹਿਣਾ। ਮੈਂ ਕਿਹਨੂੰ ਵਿਖਾਵਾਂ ਫੋਨ? ਮੁੰਡੇ ਨੇ ਤੇ ਵੀਡੀਓ ਕਾਲ ਕਰਨੀ ਸੀ। ਸਿੰਮੀ ਨੂੰ ਲਾਉਣੀ ਆ, ਸਿੰਮੀ ਨੂੰ ਵਿਖਾਉਣੀ ਆ।
ਹੈਲੋ, ਹਾਂਜੀ ਚਾਚੀ।
ਸਿੰਮੀ, ਵਿਹਲੀ ਆ?
ਹਾਂਜੀ, ਵਿਹਲੀ ਆ।
ਆਈ ਹਾਂ ਮਾੜਾ ਜਿਹਾ ਘਰ ਨੂੰ।
ਅੱਛਾ ਅੱਛਾ, ਕੰਮ ਹੀ ਕੋਈ?
ਆਹੋ ਆ, ਫਿਰ ਕੰਮ ਵੀ ਦੱਸਣੀ ਆ।
ਚਲ ਠੀਕ, ਕੋਈ ਨਹੀਂ, ਆਉਣੀ ਆ।
ਆਈ ਆਈ।
ਚੰਗਾ।
ਸਿੰਮੀ, ਹੋਰ ਠੀਕ ਆ?
ਹਾਂ, ਠੀਕ ਠਾਕ। ਹਾਂਜੀ ਚਾਚੀ ਜੀ, ਫੋਨ ਕਰਕੇ ਬੁਲਾਉਣ ਡੇ ਸੀ ਤੁਸੀਂ?
ਅੜੀਏ ਬੁਲਾਉਣਾ ਕੀ ਆ, ਆ ਫੋਨ ਨਹੀਂ ਚੱਲਣ ਡਿਆ। ਆ ਮੁੰਡੇ ਦਾ ਤੇ ਅੱਗੇ ਦੋ ਤਿੰਨ ਦਿਨ ਹੋ ਗਏ ਫੋਨ ਨਹੀਂ ਆਇਆ।
ਅੱਛਾ।
ਤੇ ਮਹਾਂ ਜੇ ਰਾਤੀ ਆਈ ਉਹਦੀ ਇੱਕ ਵਾਰੀ ਮਿਸ ਕਾਲ ਜੀ, ਤੇ ਮੈਂ ਨੰਬਰ ਵੇਖਿਆ ਆ ਵੀ ਮੁੰਡੇ ਦਾ ਆ। ਮੁੜ ਕੇ ਚੱਲਿਆ ਨਹੀਂ ਆ, WhatsApp ਤੇ ਆਉਂਦਾ ਜਿਹੜਾ, ਮੁੜ ਕੇ WhatsApp ਚੱਲਿਆ ਹੀ ਨਹੀਂ ਹੈਗਾ। ਉਹ ਵਿਚਾਰਾ ਪਰੇਸ਼ਾਨ ਹੁੰਦਾ ਹੋਣਾ ਵੀ ਫੋਨ ਲਾਉਣਾ ਹੁੰਦਾ ਨਾ ਉਹਨੇ ਫਿਰ। ਤੇ ਵੇਖੀ ਹਾਂ ਭਲਾ ਵੀ ਇਹ ਕਿਤੇ ਖਰਾਬ ਤਾਂ ਨਹੀਂ ਹੋ ਗਿਆ, ਵੇਖ।
ਲਿਆਓ ਵਿਖਾਇਓ। ਹਾਂ, ਚੱਲਣ ਤੇ ਚਾਚੀ ਉਦਾਂ ਸੱਚੀ ਨਹੀਂ ਡਿਆ, ਚੱਲ ਮੈਂ ਵੇਖਦੀ ਆ। ਓਹੋ ਚਾਚੀ, ਇਹ ਤੇ ਅਪਡੇਟ ਹੋਣ ਵਾਲਾ ਵਾ।
ਉਹ ਕੀ ਹੁੰਦਾ ਆ?
ਇਹ ਨਾ ਅਪਡੇਟ ਕਰਨਾ ਹੀ ਪੈਂਦਾ ਵਾ। ਕੋਈ ਨਹੀਂ, ਮੈਂ ਲਾਤਾ ਅਪਡੇਟ ਕਰਨ ਵਾਸਤੇ ਤੇ ਹੋ ਜਾਣਾ ਵਾ, ਤੇ ਪਹਿਲਾਂ ਵਾਂਗ ਫੇਰ ਤੁਹਾਡਾ ਫੋਨ ਉਦਾਂ ਹੀ ਸਹੀ ਹੋ ਜਾਣਾ ਵਾ।
ਅੱਛਾ ਅੱਛਾ, ਮੈਂ ਤੇ ਸੋਚਣ ਡਈ ਸੀ ਵੀ ਫੋਨ ਖਰਾਬ ਹੀ ਹੋ ਗਿਆ ਆ।
ਨਹੀਂ ਨਹੀਂ, ਖਰਾਬ ਨਹੀਂ ਹੋਇਆ। ਚਲੋ ਠੀਕ ਹੈ ਚਾਚੀ, ਜਾਨੀ ਆ ਫਿਰ ਮੈਂ।
ਨਹੀਂ ਨਹੀਂ, ਬਹਿ ਜਾ, ਕੀ ਕਰਨਾ ਤੂੰ ਜਾ ਕੇ, ਨਾਲੇ ਆ ਠੀਕ ਕਰਕੇ ਜਾ, ਚਲਾ ਕੇ ਦੇ ਕੇ ਜਾ ਮੇਰਾ ਫੋਨ।
ਚਲੋ ਬਹਿ ਹੀ ਜਾਨੀ ਫਿਰ ਮੈਂ ਵੀ, ਕੀ ਕਰਨਾ ਜਾ ਕੇ। ਚਾਚੀ, ਵੈਸੇ ਤੇਰੀ ਜ਼ਿੰਦਗੀ ਵਧੀਆ ਈ, ਤੂੰ ਕਿੰਨੀ ਸੁਖੀ ਆ ਨਾ।
ਆਹੋ, ਇਹ ਤੇ ਹੈ ਸਿੰਮੀ।
ਵਾਹਵਾ ਤੁਹਾਡਾ ਮੁੰਡਾ ਬਾਹਰੋਂ ਤੁਹਾਨੂੰ ਪੈਸੇ ਪਾਉਂਦਾ ਵਾ, ਨਾ ਕੋਈ ਰੋਕ ਨਾ ਕੋਈ ਟੋਕ, ਜਿੱਦਾਂ ਮਰਜ਼ੀ ਖੁੱਲਾ ਖਰਚਾ ਕਰੋ, ਜੋ ਮਰਜ਼ੀ ਕਰੋ।
ਆਹੋ, ਪੈਸੇ ਤੇ ਬਥੇਰੇ ਪਾਉਂਦਾ ਆ, ਪਰ ਸਿੰਮੀ ਪਰਦੇਸਾਂ ਵਿੱਚ ਕਮਾਈ ਕਰਨੀ ਕਿਹੜੀ ਸੌਖੀ ਆ।
ਇਹ ਤੇ ਗੱਲ ਹੈ ਚਾਚੀ ਤੇਰੀ, ਪਰ ਚੱਲ ਸਾਡੇ ਨਾਲ ਤੇ ਸੁਖੀ ਹੋ ਨਾ। ਚਾਚੀ, ਮੇਰਾ ਤੇ ਨਾ ਪਿੰਡ ਜਾਣ ਨੂੰ ਬੜਾ ਹੀ ਦਿਲ ਕਰਦਾ ਈ।
ਤੇ ਚਲ ਜਾ ਕੇ ਦੱਸ, ਆਪਣੇ ਪੇਕਿਆਂ ਨੂੰ ਫੋਨ ਕਰ ਵੀ ਮੈਂ ਆਉਣਾ ਆ।
ਜਾਵਾਂ ਕਿੱਦਾਂ, ਹਜੇ ਮੈਂ ਹੁਣ ਤੇ ਪਿੱਛੇ ਜੀ ਰਹਿ ਕੇ ਆਈ ਆ ਥੋੜੇ ਦਿਨ, ਫਿਰ ਮੰਮੀ ਹੁਣੀ ਵੀ ਗੁੱਸਾ ਕਰਦੇ ਆ ਵੀ ਤੂੰ ਤੇ ਝੱਟ ਹੀ ਆ ਜਾਂਦੀ ਆ, ਫਿਰ ਤੁਹਾਨੂੰ ਪਤਾ ਬਾਰ-ਬਾਰ ਚੰਗਾ ਵੀ ਨਹੀਂ ਨਾ ਲੱਗਦਾ।
ਹੂੰ ਤੇ ਚੱਲ ਸਿੰਮੀ, ਅਮਰ ਤੇ ਤੇਰੇ ਨਾਲ ਠੀਕ ਹੀ ਰਹਿੰਦਾ ਨਾ, ਉਹ ਤਾਂ ਨਹੀਂ ਤੇਰੇ ਹੱਥੀ ਹੁੱਥੀ ਪੈਂਦਾ?
ਨਹੀਂ ਚਾਚੀ, ਹੱਥੀਂ ਹੁੱਥੀ ਤੇ ਨਹੀਂ ਪੈਂਦਾ, ਪਰ ਮਾਂ ਦੇ ਮਗਰ ਬੜਾ ਲੱਗਾ। ਜੇ ਮਾਂ ਕਹਿ ਦੇ ਪਿਆ ਸਹੀ ਆ ਤੇ ਉਹਨੇ ਕਹਿਣਾ ਸਹੀ ਆ, ਤੇ ਜੇ ਗਲਤ ਆ ਤੇ ਗਲਤ ਆ। ਮੇਰੀ ਤੇ ਇੱਕ ਨਹੀਂ ਕਿਤੇ ਸੁਣਦਾ ਗਿੰਦਾ।
ਪਰ ਸਿੰਮੀ, ਮੈਂ ਇਹਦੇ ਵਿੱਚ ਹੁਣ ਕੀ ਕਰ ਸਕਦੀ ਆ?
ਚੱਲ ਚਾਚੀ, ਘਰ ਤੇ ਭਾਵੇਂ ਕੁਛ ਨਹੀਂ ਸਕਦੀ, ਪਰ ਇਦਾਂ ਕਰੀ ਹਾਂ, ਸਾਡੇ ਘਰ ਆਈ ਹਾਂ ਕਿਸੇ ਦਿਨ ਤੇ ਸਮਝਾਈ ਹਾਂ ਇਹਨਾਂ ਨੂੰ।
ਜੇ ਮੈਂ ਤੁਹਾਡੇ ਘਰ ਆ ਕੇ ਬੋਲੀ ਤੇ ਉਹਨਾਂ ਨੇ ਫਿਰ ਗੁੱਸਾ ਕਰਨਾ ਵੀ ਤੂੰ ਕੌਣ ਹੈ ਸਾਡੇ ਘਰ 'ਚ ਬੋਲਣ ਵਾਲੀ। ਪਰ ਫਿਰ ਵੀ ਕੋਈ ਗੱਲ ਨਹੀਂ, ਮੈਂ ਤੇਰੇ ਬਾਰੇ ਸੋਚਾਂਗੀ ਕੁਛ।
ਆਹੋ ਚਲ ਚੰਗਾ ਚਾਚੀ, ਹੁਣ ਮੈਂ ਜਾਨੀ ਆ। ਹੁਣ ਜਾ ਕੇ ਵੀ ਪਤਾ ਨਹੀਂ ਉੱਥੇ ਕੀ ਹੋਣਾ ਈ ਓ। ਹਜੇ ਮੈਂ ਅੰਦਰ ਨਹੀਂ ਵੜਨਾ ਤੇ ਇਹਨਾਂ ਨੇ ਪਹਿਲਾਂ ਹੀ ਕਲੇਸ਼ ਪਾ ਦੇਣਾ ਏ ਦੋਵਾਂ ਜਣੀਆਂ ਨੇ। ਇੰਨਾ ਮੈਨੂੰ ਸਤਾਉਂਦੀਆਂ ਈ, ਜਾਂ ਕਹਿ ਦੇਣਗੀਆਂ ਕੱਪੜੇ ਧੋ ਲਾ, ਜਾਂ ਕਹਿ ਦੇਣਗੀਆਂ ਕੁੜੀ ਫੜ ਲਾ, ਚਾਹ ਬਣਾ ਲਾ, ਵੀ ਕੋਈ ਨਾ ਕੋਈ ਕੰਮ ਇਹਨਾਂ ਨੇ ਮਤਲਬ ਕਹਿੰਦੀਆਂ ਰਹਿਣਾ ਹੁੰਦਾ ਏ।
ਚੱਲ ਕੋਈ ਗੱਲ ਨਹੀਂ, ਮੈਂ ਆਵਾਂਗੀ ਕਿਸੇ ਦਿਨ।
ਹਾਂ ਚਲ ਚੰਗਾ ਫਿਰ ਚਾਚੀ।
ਆ ਵੇਖ ਫੋਨ ਤੇ ਵੇਖਦੇ ਚੱਲਿਆ ਕਿ ਨਹੀਂ ਚੱਲਿਆ ਜੇ।
ਹਾਂ ਫੋਨ ਹੋ ਗਿਆ ਜੀ ਤੁਹਾਡਾ, ਕਰ ਲਓ ਹੁਣ ਤੁਸੀਂ ਫੋਨ ਮੁੰਡੇ ਨੂੰ।
ਚੱਲ ਠੀਕ ਆ।
ਠੀਕ ਆ।
ਮੈਂ ਫਟਾਫਟ ਸਬਜ਼ੀ ਲੈ ਆਵਾਂ, ਮੁੜ ਕੇ ਹਨੇਰਾ ਹੋ ਜਾਣਾ ਆ, ਆ ਕੇ ਬਣਾਉਣੀ ਵੀ ਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸੰ ਸਤਿ ਸ਼੍ਰੀ ਅਕਾਲ ਸੰਦੀਪ, ਕਿੱਥੋਂ ਆਈ ਆ?
ਕਿੱਥੋਂ ਆਉਂਦੇ ਜੇ? ਮੈਂ ਮੰਮੀ ਦੀ ਦਵਾਈ ਲੈ ਕੇ ਆਈ ਸੀ ਬਾਜ਼ਾਰੋਂ।
ਅੱਛਾ ਅੱਛਾ, ਮੈਂ ਸਬਜ਼ੀ ਜੀ ਲੈਣ ਗਈ ਸੀ। ਆ ਜਾ ਫਿਰ, ਪਾਣੀ ਪੂਣੀ ਪੀ ਕੇ ਚੱਲ ਜੀ।
ਅੱਛਾ ਅੱਛਾ। ਨਹੀਂ ਮੰਮੀ ਦਵਾਈ ਵਿਕਣ ਦਾ ਮੈਂ।
ਨਹੀਂ ਆ ਜਾ, ਕੁਛ ਨਹੀਂ ਹੁੰਦਾ, ਆ ਜਾ, ਪਾਣੀ ਪੀਨੇ ਘੁੱਟ ਘੁੱਟ।
ਚਲੋ ਠੀਕ ਆ, ਮੈਂ ਪਾਣੀ ਪੀ ਕੇ ਚੱਲ ਜਾਂਦੀ ਆ।
ਮੈਂ ਵੀ ਸਬਜ਼ੀ ਲੈਣ ਚੱਲ ਗਈ, ਮੈਂ ਕਿਹਾ ਹਨੇਰਾ ਹੋ ਜਾਣਾ ਮੁੜ ਕੇ, ਤੈਨੂੰ ਪਤਾ ਬਣਾਉਣੀ ਵੀ ਫਿਰ ਹੁੰਦੀ ਆ।
ਅੱਛਾ ਅੱਛਾ। ਹਾਂਜੀ, ਮੰਮੀ ਦੀਆਂ ਨਾ ਲੱਤਾਂ ਦੁਖਦੀਆਂ ਸੀ ਤੇ ਉਹ ਕਹਿੰਦੇ ਦਵਾਈ ਲਿਆ ਦੇ।
ਅੱਛਾ ਅੱਛਾ,
ਚਲੋ।
ਆ ਜਾ, ਬਹਿ ਜਾ ਸੰਦੀਪ, ਮੈਂ ਪਾਣੀ ਲੈ ਕੇ ਆਵਾਂ।
ਹਾਂਜੀ।
ਚਲੋ ਮੈਂ ਨਾ ਹੁਣ ਜਾਨੀ।
ਬਹਿ ਸੰਦੀਪ, ਮੈਂ ਚਾਹ ਬਣਾਉਣੀ, ਘੁੱਟ ਘੁੱਟ ਚਾਹ ਪੀਨੇ ਆ।
ਨਹੀਂ ਨਹੀਂ ਚਾਚੀ ਜੀ, ਚਾਹ ਨਾ ਮੈਨੂੰ ਘਰ ਜਾ ਕੇ ਬਣਾਉਣੀ ਪੈਣੀ ਆ। ਤੁਹਾਨੂੰ ਪਤਾ ਇਹੋ ਟਾਈਮ ਮੰਮੀ ਨੇ ਵੀ ਚਾਹ ਪੀਣੀ ਹੁੰਦੀ ਹੈ ਤੇ ਸਿੰਮੀ ਨੇ ਤਾਂ ਚਾਹ ਬਣਾਉਣੀ ਨਹੀਂ ਆ, ਤੇ ਫਿਰ ਮੈਨੂੰ ਬਣਾਉਣੀ ਪੈਂਦੀ ਚਾਹ।
ਆਹੋ, ਇਹ ਤੇ ਹੈ।
ਮੈਂ ਕਿਹਾ ਤੁਹਾਡੀ ਇੱਕ ਗੱਲ ਤੇ ਹੈਗੀ, ਕਿੰਨਾ ਵਧੀਆ ਤਰੀਕੇ ਨਾਲ ਰਹਿੰਦੇ ਤੁਸੀਂ, ਇਕੱਲੇ ਰਹਿੰਦੇ ਜੇ, ਨਾ ਕਿਸੇ ਦੀ ਰੋਕ ਨਾ ਟੋਕ, ਆਪਣਾ ਖਾਣਾ ਆਪਣਾ ਪੀਣਾ।
ਆਹੋ ਸੰਦੀਪ, ਇਹ ਤੇ ਹੈ।
ਹਨਾ, ਮੈਂ ਵੀ ਤੁਹਾਡੇ ਵਾਂਗ ਕਦੀ ਕਦੀ ਸੋਚਦੀ ਕਿ ਮੈਂ ਵੀ ਇਕੱਲੀ ਰਵਾਂ, ਆਪਣੀ ਮਰਜ਼ੀ ਨਾਲ ਉੱਠਾਂ, ਆਪਣੀ ਮਰਜ਼ੀ ਨਾਲ ਖਾਵਾਂ। ਪਰ ਫਿਰ ਸੋਚਦੀ ਹਾਂ ਕਿ ਜੇ ਮੈਂ ਵੀ ਵੱਖ ਹੋ ਗਈ ਨਾ ਤਾਂ ਮੰਮੀ ਦਾ ਕੀ ਹੋਊਗਾ, ਸਿੰਮੀ ਤੇ ਧਿਆਨ ਨਹੀਂ ਦਿੰਦੀ, ਤੇ ਫਿਰ ਮੇਰਾ ਵੱਖ ਹੋਣ ਦਾ ਜੀਅ ਨਹੀਂ ਕਰਦਾ।
ਚੱਲ ਕੋਈ ਨਹੀਂ ਸੰਦੀਪ, ਆ ਜਾ ਸਿੰਮੀ।
ਆਉਣਾ ਕੀ ਹੈ ਚਾਚੀ, ਵੇਖਾਂ ਮੈਡਮ ਤੇ ਇੱਥੇ ਆ ਕੇ ਵਿਹਲੀ ਹੋ ਕੇ ਬੈਠੀ ਆ। ਇਹਨੂੰ ਇੰਨਾ ਨਹੀਂ ਪਤਾ ਲੱਗਣ ਡਿਆ ਵੀ ਰਾਤ ਦੀ ਰੋਟੀ ਪਾਣੀ ਦਾ ਵੀ ਟਾਈਮ ਹੋਣ ਡਿਆ, ਉਹ ਵੀ ਕਰਨਾ ਵਾ। ਉੱਤੋਂ ਕੁੜੀ ਦਾ ਫਾਹ ਜਿਹਾ ਮੈਨੂੰ ਫੜਾ ਆਈ ਆ।
ਨਹੀਂ, ਫਾਹ ਵਾਲੀ ਇਹ 'ਚ ਕਿਹੜੀ ਗੱਲ ਆ ਗਈ? ਤੈਨੂੰ ਪਤਾ ਨਾ ਮੰਮੀ ਕੋ ਨਹੀਂ ਤੁਰਿਆ ਜਾਂਦਾ ਤੇ ਮੰਮੀ ਨੇ ਕਿਹਾ ਸੀ ਦਵਾਈ ਲੈ ਦੇ, ਉਦੋਂ ਤਾਂ ਤੂੰ ਗਈ ਨਹੀਂ ਆ। ਤੇ ਜੇ ਮੈਂ ਚਲ ਗਈ ਦਵਾਈ ਲੈਣ ਤੇ ਕੁੜੀ ਤੇਰੇ ਕੋਲ ਛੱਡ ਕੇ ਜਾਣੀ ਸੀ। ਉਹ ਵੀ ਤੂੰ ਹੁਣ ਆ ਗਈ ਇੱਧਰ ਕੁੜੀ ਮੰਮੀ ਨੂੰ ਫੜਾ ਕੇ। ਮੰਮੀ ਕੋ ਤੁਰਿਆ ਜਾਂਦਾ ਨਾ ਹੀ, ਮੰਮੀ ਕਿੱਦਾਂ ਸਾਂਭਣਗੇ ਫਿਰ?
ਤੂੰ ਨਾ ਬਲ ਚੰਗੀ ਨਾ ਬਣ, ਤੂੰ ਘਰੋਂ ਦਾਲ ਲਾ ਕੇ ਆ ਗਈ ਆਂ ਤੇ ਇੱਥੇ ਆ ਕੇ ਵਿਹਲੀ ਬੈਠੀ ਗੱਲਾਂ ਮਾਰਨ ਨੂੰ।
ਸਿੰਮੀ, ਉਹ ਨਹੀਂ ਆਈ, ਮੈਂ ਹੀ ਲਿਆਂਦਾ ਉਹਨੂੰ। ਮੈਂ ਵੀ ਸਬਜ਼ੀ ਲੈਣ ਗਈ ਸੀ ਤੇ ਮੈਂ ਕਿਹਾ ਆ ਜਾ ਸੰਦੀਪ, ਪਾਣੀ ਪੀ ਲੈ ਘੁੱਟ, ਬਹਿ ਜਾ ਇੱਥੇ, ਐਵੇਂ ਨਾ ਗਰਮ ਹੋਈ ਜਾ। ਸੰਦੀਪ, ਸਿੰਮੀ, ਮੈਂ ਤੁਹਾਡਾ ਦੋਵਾਂ ਦਾ ਹਿਸਾਬ ਲਾ ਲਿਆ ਆ। ਤੁਸੀਂ ਦੋਵੇਂ ਕਹਿੰਦੀਆਂ ਨਾ ਵੀ ਚਾਚੀ ਤੂੰ ਬੜੀ ਸੁਖੀ ਆ, ਤੂੰ ਬੜੀ ਸੁਖੀ ਆ। ਸੁਖੀ ਸਖੀ ਮੈਂ ਕੋਈ ਨਹੀਂ ਹੈਗੀ। ਮੇਰਾ ਬਾਹਰ ਪੁੱਤ ਪਰਦੇਸਾਂ ਦੇ ਵਿੱਚ ਆ, ਉਹ ਵੀ ਕਿਉਂ ਗਿਆ? ਕਰਜ਼ੇ ਕਰਕੇ। ਨਹੀਂ ਤੇ ਮਾਂ ਪੁੱਤਾਂ ਦਾ ਸਾਡਾ ਖਰਚਾ ਤਾਂ ਉਹ ਇੱਥੇ ਬਹਿ ਕੇ ਵੀ ਕਰ ਸਕਦਾ ਆ। ਉਹ ਪਤਾ ਬਾਹਰ ਕਿੰਨਾ ਦੁਖੀ ਆ, ਕਿੰਨੀਆਂ ਪਰੇਸ਼ਾਨੀਆਂ ਦੇ ਵਿੱਚੋਂ ਲੰਘਣਾ ਪੈਂਦਾ ਆ। ਤੇ ਨਾਲੇ ਸਿੰਮੀ, ਤੂੰ ਆਨੀ ਸੀ ਨਾ ਸਿਮਰ ਕਿਉਂ ਨਹੀਂ ਇੱਥੇ ਆਉਂਦੀ, ਉਹਦੇ ਸਹੁਰੇ ਨਹੀਂ ਆਉਣ ਦਿੰਦੇ। ਪਤਾ ਮੇਰੀ ਧੀ ਕਿੰਨੀ ਦੁਖੀ ਆ ਆਪਣੇ ਘਰ 'ਚ। ਕਹਿੰਦੇ ਹੁੰਦੇ ਸਿਆਣੇ, ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਆ। ਕਿਸੇ ਨੂੰ ਕੀ ਦੱਸਾਂ ਮੈਂ ਘਰ ਘਰ ਜਾ ਕੇ ਵੀ ਮੈਂ ਦੁਖੀ ਆ। ਤੁਸੀਂ ਤੇ ਐਵੇਂ ਨਿੱਕੀ ਨਿੱਕੀ ਗੱਲ ਤੋਂ ਲੜਦੀਆਂ ਰਹਿੰਦੀਆਂ ਜੇ। ਨਾਲੇ ਸੁੱਖ ਆਪਣੇ ਘਰ ਚੋਂ ਆਪ ਹੀ ਲੱਭਣਾ ਪੈਂਦਾ ਆ, ਕੋਈ ਨਹੀਂ ਸੁੱਖ ਕਿਸੇ ਨੂੰ ਕੋਈ ਵੀ ਦਿੰਦਾ। ਮੈਂ ਤੁਹਾਨੂੰ ਨਾ ਇੱਕ ਗੱਲ ਦੱਸਣੀ ਆ। ਇੱਕ ਬੰਦਾ ਸੀ, ਮਹਾਤਮਾ ਬੁੱਧ ਕੋਲ ਚਲ ਗਿਆ, ਉਹਨਾਂ ਦੇ ਨਾ ਕਦਮਾਂ ਦੇ ਵਿੱਚ ਜਾ ਕੇ ਡਿੱਗ ਗਿਆ। ਉਹ ਸੁਰਤੀ ਲਾ ਕੇ ਬੈਠੇ ਸੀ ਤੇ ਜਦੋਂ ਉਹਨਾਂ ਦੀ ਸੁਰਤੀ ਖੁੱਲੀ ਨਾ ਤੇ ਉਹ ਕਹਿੰਦਾ ਵੀ ਮਹਾਤਮਾ ਜੀ, ਮੈਨੂੰ ਨਾ ਸੁੱਖ ਦਿਓ।
ਕਹਿੰਦਾ ਵੀ ਹਾਂ ਭਗਤਾ, ਦੱਸ ਕੀ ਚਾਹੀਦਾ? ਆਂਦਾ ਮੈਨੂੰ ਸੁੱਖ ਚਾਹੀਦਾ, ਹੋਰ ਨਹੀਂ ਕੁਛ ਚਾਹੀਦਾ। ਆਂਦਾ ਵੀ ਜੇ ਤੈਨੂੰ ਸੁੱਖ ਚਾਹੀਦਾ ਨਾ, ਤੇ ਜਿਹੜਾ ਬੰਦਾ ਸੁਖੀ ਆ ਨਾ, ਜਾਂ ਉਹਦੀ ਮੈਨੂੰ ਨਾ ਜੁੱਤੀ ਲਿਆ ਕੇ ਤੇ ਇੱਥੇ ਦੇ ਦੇ। ਉਹ ਬੰਦੇ ਨੇ ਕਿਹਾ ਵੀ ਇਹ ਕਿੱਡੀ ਕੁ ਗੱਲ ਆ, ਜੁੱਤੀ ਮੈਂ ਹੁਣੇ ਲਿਆ ਦੇਣਾ ਤੁਹਾਨੂੰ ਅੱਜ ਹੀ। ਫੇਰ ਸੋਚਣ ਲੱਗ ਪਿਆ ਮੈਂ ਲਿਆਵਾਂ ਜੁੱਤੀ ਕਿਹਦੀ। ਉਹਨੇ ਦਿਮਾਗ 'ਚ ਸੋਚਿਆ ਵੀ ਸਾਡੇ ਪਿੰਡ ਦੇ ਵਿੱਚ ਨਾ ਚੌਧਰੀ ਆ ਜਿਹੜਾ ਸਾਰੇ ਪਿੰਡ ਨਾਲੋਂ ਅਮੀਰ ਤੇ ਸੁਖੀ ਆ। ਉਹਦੇ ਕੋਲ ਚਲ ਗਿਆ ਉਹ। ਕਹਿੰਦਾ ਵੀ ਚੌਧਰੀ ਜੀ, ਮੈਨੂੰ ਨਾ ਤੁਹਾਡੀ ਜੁੱਤੀ ਚਾਹੀਦੀ ਆ। ਕਹਿੰਦਾ ਵੀ ਜੁੱਤੀ? ਕਹਿੰਦਾ ਹਾਂ। ਕਹਿੰਦਾ ਕੀ ਕਰਨੀ? ਕਹਿੰਦਾ ਵੀ ਮਹਾਤਮਾ ਬੁੱਧ ਜੀ ਨੇ ਨਾ ਕਿਹਾ ਮੈਨੂੰ ਵੀ ਸੁਖੀ ਬੰਦੇ ਦੀ ਜੁੱਤੀ ਲਿਆ। ਉਹ ਆਂਦਾ ਵੀ ਜੁੱਤੀ ਤੂੰ ਲੈ ਜਾ, ਪਰ ਮੈਂ ਸੁਖੀ ਸਖੀ ਨਹੀਂ ਉਹ ਕੋਈ ਵੀ। ਅੱਜ ਉਹ ਤੈਨੂੰ ਮੇਰੇ ਮਹਿਲ, ਘੋੜੇ, ਬੈਲ ਆ ਲੱਭਣ ਡੇ ਆ ਨਾ, ਇਹ ਸਭ ਕਰਜ਼ੇ ਤੇ ਆ। ਤੇ ਮੇਰੇ ਮੁੰਡੇ ਵੀ ਨਾ ਆਪਸ ਵਿੱਚ ਲੜਦੇ ਘੁਲਦੇ ਆ, ਉਹ ਵੀ ਸੁਖੀ ਸਖੀ ਨਹੀਂ ਕੋਈ ਵੀ। ਕਹਿੰਦਾ ਅੱਛਾ। ਕਹਿੰਦਾ ਫਿਰ ਮੈਂ ਨਾ ਇਦਾਂ ਕਰਦਾ ਆ ਵੀ ਸਾਡੇ ਇਲਾਕੇ ਦਾ ਨਾ ਮੰਤਰੀ ਆ ਸਭ ਤੋਂ ਸੁਖੀ, ਮੈਂ ਉਹਦੇ ਕੋਲ ਜਾਂਦਾ ਆ। ਉਹ ਨਾ ਉਹਦੇ ਕੋਲ ਚਲ ਗਿਆ। ਉਹ ਆਂਦਾ ਵੀ ਮੰਤਰੀ ਜੀ, ਤੁਹਾਡੀ ਨਾ ਮੈਨੂੰ ਜੁੱਤੀ ਚਾਹੀਦੀ ਆ। ਕਹਿੰਦਾ ਜੁੱਤੀ ਚਾਹੀਦੀ ਆ? ਕਹਿੰਦਾ ਹਾਂਜੀ, ਮੈਨੂੰ ਨਾ ਮਹਾਤਮਾ ਬੁੱਧ ਜੀ ਨੇ ਕਿਹਾ ਆ ਵੀ ਸੁਖੀ ਬੰਦੇ ਦੀ ਨਾ ਜੁੱਤੀ ਲਿਆ। ਕਹਿੰਦਾ ਜੁੱਤੀ ਤੇ ਤੂੰ ਭਾਵੇਂ ਮੇਰੀ ਲੈ ਜਾ, ਪਰ ਮੈਂ ਸੁਖੀ ਸਖੀ ਨਹੀਂ ਉਹ ਕੋਈ ਵੀ। ਆਂਦਾ ਅੱਛਾ। ਕਹਿੰਦਾ ਵੀ ਜਿਹੜੇ ਆ ਵਿਰੋਧੀ ਪਾਰਟੀ ਆ ਨਾ, ਵਿਰੋਧੀ ਪਾਰਟੀ ਨੇ ਉਹਦੇ ਤੇ ਪੰਜ ਕੇਸ ਕਰਤੇ, ਤਿੰਨ ਜਿਹੜੇ ਉਹ ਸੱਚੇ ਤੇ ਦੋ ਝੂਠੇ। ਜਿਹੜੇ ਸੱਚੇ ਉਹਦੀ ਤੇ ਗਲਤੀ ਦੇ ਕਾਰਨ ਹੋਏ ਸੀ, ਤੇ ਦੋ ਜਿਹੜੇ ਝੂਠੇ ਆ ਨਾ, ਉਹ ਦਿਨ ਰਾਤ ਉਹਨੂੰ ਸੌਣ ਨਹੀਂ ਦਿੰਦੇ। ਉਹ ਆਂਦਾ ਵੀ ਮੈਂ ਪਤਾ ਕਿੰਨਾ ਦੁਖੀ ਆ, ਮਿੱਠੇ ਨੂੰ ਮੇਰਾ ਦਿਲ ਕਰਦਾ, ਉਹ ਮੈਂ ਖਾ ਨਹੀਂ ਸਕਦਾ, ਸ਼ੂਗਰ ਦਾ ਮਰੀਜ਼, ਇਹਦੇ ਤੋਂ ਵੱਧ ਹੋਰ ਦੁਖੀ ਉਹ ਕਿੰਨਾ ਕੁ ਹੋਏਗਾ। ਉਹ ਕਹਿੰਦਾ ਵੀ ਅੱਛਾ। ਉਥੋਂ ਵੀ ਉਹ ਚਲ ਗਿਆ, ਮਹਾਤਮਾ ਜੀ ਕੋਲ ਗਿਆ। ਮਹਾਤਮਾ ਜੀ ਨੇ ਉਹਨੂੰ ਪੁੱਛਿਆ, ਲਿਆਂਦੀ ਹੈ ਜੁੱਤੀ? ਉਹ ਹੱਥ ਜੋੜ ਕੇ ਖਲੋ ਗਿਆ। ਕਹਿੰਦਾ ਮੈਨੂੰ ਮਾਫ ਕਰ ਦਿਓ, ਮੈਂ ਬੜਾ ਖੁਸ਼ ਹਾਂ ਆਪਣੀ ਜ਼ਿੰਦਗੀ 'ਚ, ਮੈਂ ਬਹੁਤ ਸੁਖੀ ਬੰਦਾ ਆ, ਮੈਨੂੰ ਹੋਰ ਸੁੱਖ ਨਹੀਂ ਚਾਹੀਦਾ। ਤੇ ਤੁਸੀਂ ਤੁਸੀਂ ਨਿੱਕੀ ਨਿੱਕੀ ਗੱਲ ਤੋਂ ਲੜਦੀਆਂ ਰਹਿੰਦੀਆਂ ਜੇ, ਇਹ ਚੀਜ਼ਾਂ ਦੇ ਸੁੱਖ ਤੁਹਾਨੂੰ ਆਪਣੇ ਘਰ ਚੋਂ ਲੱਭਣੇ ਪੈਣੇ ਆ। ਤੁਹਾਡੇ ਕੋਲ ਸਾਰੀਆਂ ਸਹੂਲਤਾਂ ਹੈਗੀਆਂ ਆ, ਸਿਰਫ ਤੁਸੀਂ ਵਰਤਦੀਆਂ ਨਹੀਂ ਜੇ। ਐਵੇਂ ਇੱਕ ਦੂਜੇ ਨੂੰ ਕਹੀ ਜਾਂਦੀਆਂ ਜੇ ਮੈਂ ਬੜੀ ਦੁਖੀ, ਉਹ ਆਂਦੀ ਮੈਂ ਬੜੀ ਦੁਖੀ। ਗੱਲ ਤੇ ਸਾਰੀ ਕੰਮ ਦੀ ਆ ਨਾ। ਕੰਮ ਤੇ ਤੁਸੀਂ ਚੰਗੀਆਂ ਭਲੀਆਂ ਜੇ, ਮਿੰਟੋ ਮਿੰਟ ਕਰਕੇ ਉਹ ਲਾਂਭੇ ਮਾਰ।
ਗੱਲ ਤਾਂ ਤੁਹਾਡੀ ਸਹੀ ਹੈ ਚਾਚੀ ਜੀ। ਹੁਣ ਜਿੰਨਾ ਸਿੰਮੀ ਦੀਦੀ ਕੰਮ ਕਰਨਗੇ ਨਾ, ਓਨਾ ਹੀ ਸਹੀ। ਜੇ ਬਾਕੀ ਕੰਮ ਸਾਰਾ ਹੋਊਗਾ ਨਾ, ਉਹ ਮੈਂ ਆਪੇ ਕਰ ਲਿਆ ਕਰੂੰਗੀ।
ਨਹੀਂ ਸੰਦੀਪ, ਆਪਾਂ ਨਾ ਹੁਣ ਸਾਰਾ ਕੰਮ ਦੋਵੇਂ ਰਲ ਕੇ ਹੀ ਕਰਿਆ ਕਰਾਂਗੇ।
ਠੀਕ ਹੈ ਦੀਦੀ।
ਠੀਕ।
ਚਲਿਏ ਫਿਰ ਆਪਾਂ, ਮੰਮੀ ਨੂੰ ਦਵਾਈ ਦੇਣੀ ਸੀ।
ਚਲੋ।
ਚਲੋ ਚੰਗਾ ਚਾਚੀ ਜੀ।